ਬਾਕੀ ਵੀਰੋ ਦੇਖ ਕੇ ਆਂਦੇ ਆ ਬਾੜੇ ਮਾ ਬਹੁਤ ਜ਼ਿਆਦਾ ਮੀਂਹ ਪੈ ਰਿਹਾ, ਦੇਖ ਸਕਦੇ ਹੋ ਤੁਸੀਂ। ਤੇ ਪਾਣੀ ਪਾਣੀ ਹੋ ਗਿਆ। ਤੇ ਦੇਖ ਲਓ ਬਈ, ਆਹ ਦੇਖੋ ਬਈ, ਪਾਣੀ ਓ ਪਾਣੀ, ਕਿੰਨਾ ਜ਼ਿਆਦਾ ਪਾਣੀ ਹੋ ਗਿਆ ਬਈ, ਇੰਨਾ ਜ਼ਿਆਦਾ ਦੇਖੋ ਮੀਂਹ ਪੈ ਰਿਹਾ। ਤੇ ਬਾਕੀ ਪਹਿਲਾਂ ਆਪਾਂ ਵੀ ਇੱਧਰ ਦੇਖ ਲਓ ਕਿੰਨਾ ਜ਼ਿਆਦਾ ਬਾੜੇ ਮਾ ਦੇਖਾਂ, ਕਿਉਂਕਿ ਬਈ ਆਪਣਾ ਰੇਹ ਥੋੜ੍ਹਾ ਇੱਕ ਦੋ ਥੈਲਾ ਪਿਆ ਤਾ ਇੱਧਰ। ਦੇਖ ਲਓ ਬਈ, ਇੰਨਾ ਜ਼ਿਆਦਾ ਮੀਂਹ ਪੈ ਰਿਹਾ ਅੱਜ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਅੱਜ ਜਿਹੜੀ ਤਰੀਕ ਹੈਗੀ ਆ 18 ਤਰੀਕ, 9ਵਾਂ ਮਹੀਨਾ 2025, ਤੇ ਇਸ ਟਾਈਮ ਬਈ ਆਪਾਂ ਘਰਾਂ ਬੈਠੇ ਆ। ਤੇ ਇੱਧਰ ਦੇਖ ਲਓ ਵੀ ਮੀਂਹ ਪੈ ਰਿਹਾ ਤੇ ਬਾਕੀ ਇੱਧਰ ਹੁਣ ਮੋਟੂ ਦੇਖ ਲਓ ਸੋਇਆ ਪਿਆ। ਤੇ ਇੱਧਰ ਧੋਣਾ ਸਾਹਿਬ ਬੈਠੇ ਆ। ਹਾਂ ਵੀ ਧੋਣੇ, ਕੀ ਹਾਲ ਆ?
ਬਸ ਠੀਕ ਆ।
ਠੀਕ ਆ। ਤੇ ਬਈ ਬਹੁਤ ਮੀਂਹ ਦੇਖ ਲਓ ਬਈ ਕਿੰਨਾ ਜ਼ਿਆਦਾ ਤੇਜ਼ ਆ ਰਿਹਾ। ਤੇ ਬਾਕੀ ਮੌਸਮ ਅੱਜ ਬਈ ਸਵੇਰ ਦਾ ਤਾਂ ਸਹੀ ਤਾ, ਕਿਉਂਕਿ ਧੁੱਪ ਪੈ ਰਹੀ ਤੀ ਬਈ, ਅੱਧਾ ਘੰਟਾ ਹੋ ਗਿਆ, ਫੇਰ ਦੇਖੋ ਕਿੰਨਾ ਜ਼ਿਆਦਾ ਮੀਂਹ ਪੈ ਰਿਹਾ। ਤੇ ਬਈ ਇਸ ਵਾਰ ਰੱਬ ਨੂੰ ਪਤਾ ਨਹੀਂ ਕੇ ਜ਼ੁਲਮ ਹੋ ਰਿਹਾ ਕੇ ਨਹੀਂ ਬਈ, ਮਸੋਂ ਪਾਣੀ ਬਈ ਸੁੱਕੇ ਤੇ ਫੇਰ ਦੇਖੋ ਇੱਧਰ ਕਿੰਨਾ ਜ਼ਿਆਦਾ ਮੀਂਹ ਪੈ ਰਿਹਾ ਬਈ, 12 ਵਜੇ ਕੇ ਦੁਪਹਿਰ ਕੇ। ਤੇ ਤਰੀਕ ਅੱਜ ਵੀਰੇ ਦੱਸਿਆ ਤੁਹਾਨੂੰ 18 ਤਰੀਕ, 9ਵਾਂ ਮਹੀਨਾ 2025। ਤੇ ਮੌਸਮ ਦੇਖ ਹੀ ਸਕਦੇ ਹੋ ਤੁਸੀਂ। ਲੈ ਵੀ ਮਿੱਤਰੋ, ਅੱਜ ਜਿਹੜੀ ਤਰੀਕ ਹੈਗੀ ਆ ਆਪਣਾ 18 ਤਰੀਕ, 9ਵਾਂ ਮਹੀਨਾ 2025, ਤੇ ਬਈ 12 ਵੱਜ ਰਹੇ ਆ ਤੇ ਮੀਂਹ ਦੇਖੋ ਬਈ। ਔਰ ਰੱਬ ਨੂੰ ਬਈ ਪਤਾ ਨਹੀਂ ਕੀ ਹੋ ਰਿਹਾ। ਤੇ ਝੋਨੇ ਇੱਧਰ ਪੱਕੇ ਖੜ੍ਹੇ ਆ ਬਈ, ਵੱਢਣ ਵਾਲੇ ਆ, ਤੇ ਇਹਨੂੰ ਬਈ ਮੀਂਹ ਕੀ ਸੁੱਝ ਰਹੀ ਆ। ਦੇਖੋ ਕਿੰਨਾ ਜ਼ਿਆਦਾ ਮੀਂਹ ਆ ਗਿਆ, ਦੇਖ ਲਓ ਬਈ। ਮੀਂਹ ਓ ਮੀਂਹ ਬਈ, ਘੰਟਾ ਅੱਧੇ ਘੰਟੇ ਦੇ ਉੱਪਰ ਹੋ ਗਿਆ ਮੀਂਹ ਪੈਂਦੇ ਨੂੰ। ਤੇਜ਼ ਦੇਖ ਬਈ ਕਿੰਨਾ ਆ ਰਿਹਾ। ਤੇ ਬਾਕੀ ਵੀਰੋ ਇੱਧਰ ਦੇਖ ਲਓ ਕੰਮ ਕੁੰਮ ਆਪਣਾ ਜਗ੍ਹਾ ਕਾ, ਬਾਕੀ ਤਾਂ ਸਾਰਾ ਫਿਨਿਸ਼ ਹੋ ਗਿਆ ਇਹਦਾ। ਤੇ ਇੱਕ ਉਹ ਬਾਹਰਲੀ ਕੰਧ ਰਹਿ ਰਹੀ ਹੈ ਬਈ ਲਪਾਈ, ਤੇ ਇੱਕ ਇੱਧਰਲੀ ਰਹਿ ਰਹੀ ਆ। ਤੇ ਮੋਟੂ ਦੇਖ ਲਓ ਬਈ ਕਿਤਨਾ ਪਿਆ ਸੋਇਆ। ਮੋਟੂ, ਮੋਟੂ, ਖੜਾ ਹੋ, ਖੜਾ ਹੋ। ਤੇ ਬਾਕੀ ਵੀਰੋ ਆਪਣੇ ਸੰਜੋਗ ਹੋਰ ਜਾ ਰਹੇ ਆ ਸਕੂਲ ਮਾ, ਤੇ ਬਾਕੀ ਖੇਤ ਮਾ ਗਏ ਤੇ ਵੀ ਤੁਹਾਨੂੰ ਦਿਖਾਵਾਂਗੇ ਉਹ ਵੀ ਬਲੌਗ। ਤੇ ਝੋਨਾ ਆਪਣਾ ਵੀ 2 ਕਿੱਲੇ 26 ਜਿਹੜੇ ਪੱਕੇ ਖੜ੍ਹੇ ਆ, ਪਰ 2-4 ਦਿਨ ਮਾ ਆਪਣਾ ਵੱਢਣ ਵਾਲੇ ਤੇ। ਤੇ ਬਾਕੀ ਦੇਖ ਲਓ ਇੱਧਰ ਜੇ ਰੱਬ ਵੱਢਣ ਦੇਵਾ, ਕਿਉਂਕਿ ਮੀਂਹ ਬਈ ਬਹੁਤ ਜ਼ਿਆਦਾ ਪੈ ਰਿਹਾ। ਇੱਧਰ ਦੇਖ ਲਓ ਕਿੰਨੀ ਜ਼ਿਆਦਾ ਬਾਰਿਸ਼ ਆ ਰਹੀ ਆ।
ਆ ਦੇਖ ਸਕਦੇ ਹੋ ਤੁਸੀਂ। ਤੇ ਵੀਰੋ, ਘੰਟੇ ਕਾ ਹੋ ਗਿਆ, 1 ਘੰਟਾ ਹੋ ਗਿਆ ਬਾਰਿਸ਼ ਲਗਾਤਾਰ ਜਿਹੜੀ ਚੱਲ ਰਹੀ ਆ। ਤੇ ਪਹਿਲਾਂ ਬਹੁਤ ਤੇਜ਼ ਆਈ ਤੀ ਇੱਕਦਮ, ਫਿਰ ਬਾਈ ਕਿਣਮਿਣ ਚੱਲ ਗਈ ਤੇ ਉਸ ਤੋਂ ਬਾਅਦ ਬਈ ਦੁਬਾਰਾ ਫੇਰ ਤੇਜ਼ ਆ ਗਈ। ਉਹ ਇਸ ਵਕਤ ਤੋਂ ਬਈ ਜਿਹੜਾ ਰੱਬ ਆ ਥੋੜ੍ਹਾ ਜਿਹਾ ਧੱਕਾ ਕਰ ਰਿਹਾ, ਕਿਉਂਕਿ ਇਸ ਟਾਈਮ ਬਈ ਕੋਈ ਲੋੜ ਨਹੀਂ ਹੈਗੀ ਮੀਂਹ ਕੀ। ਤੁਹਾਨੂੰ ਪਤਾ ਹੀ ਹੈ ਵੀਰੋ, ਝੋਨੇ ਜਿਹੜੇ ਪੱਕੇ ਖੜ੍ਹੇ ਆ ਤੇ ਬਾਰਿਸ਼ ਬਈ ਬਹੁਤ ਜ਼ਿਆਦਾ ਤੇਜ਼ ਲੱਗੀ ਪੈਣ ਇਸ ਟਾਈਮ ਬਈ, ਕਿਉਂਕਿ ਝੋਨੇ ਦੇ ਹਾਲਾਤ ਮਾੜੇ ਆ ਇਸ ਟਾਈਮ। ਤੁਹਾਨੂੰ ਪਤਾ ਹੀ ਹੈ ਵੀਰੋ, ਆਪਣੇ ਪਿਛਲੇ ਬਲੌਗ ਦਾ ਤੁਹਾਨੂੰ ਦੇਖਿਆ ਹੀ ਹੋਣਾ ਕਿੰਨਾ ਜ਼ਿਆਦਾ ਪਾਣੀ ਜਿਹੜਾ ਆਪਣਾ ਚੜ੍ਹਿਆ ਦਾ, ਪਰ ਇਸ ਵਕਤ ਮਸੋਂ ਬਈ ਉਹ ਸੁੱਕਿਆ ਦਾ। ਪਰ ਇਸ ਵਕਤ ਫੇਰ ਬਈ ਹਾਲਾਤ ਮੈਨੂੰ ਦਿਖ ਰਿਹਾ ਰੱਬ ਖਰਾਬ, ਕਿਉਂ ਬੱਦਲ ਵੀ ਦੇਖ ਲਓ ਕਿੰਨਾ ਜ਼ਿਆਦਾ ਚੜ੍ਹ ਰਿਹਾ ਤੇ ਬਾਰਿਸ਼ ਵੀ ਦੇਖ ਲਓ। ਤੇ ਆਪਾਂ ਬਈ ਡਾਈ ਵੀ ਲੈ ਕੇ ਆਏ ਤੇ, ਤੇ ਡਾਈ ਕੇ 18-19 ਥੈਲੇ ਲੈ ਕੇ ਆਏ ਆ, ਪਰ ਉਹ ਹਜੇ ਤੱਕ ਘਰਾਂ, ਕਿਉਂਕਿ ਟਰੈਲੀ ਬਈ ਆਪਣੀ ਪਿੱਛੇ ਹੀ ਖੜ੍ਹੀ ਆ ਤੇ ਮੀਂਹ ਪੈਣ ਲੱਗਿਆ ਇਸ ਕਰਕੇ। ਤੇ ਹਜੇ ਆਪਾਂ ਕਾ ਘਰਾਂ ਹੀ ਖੜ੍ਹੇ ਤੇ, ਤੇ ਇਸ ਕਰਕੇ ਵੀ ਟਰੈਲੀ ਮੀਂਹ ਪੈ ਰਿਹਾ, ਇਸ ਕਰਕੇ ਪਰਾਂ ਖੜ੍ਹੀ ਹੈ ਕਿਸੇ ਘਰਾਂ। ਤੇ ਬਾਕੀ ਮੀਂਹ ਬਈ ਇਸ ਟਾਈਮ ਤਾਂ ਗਲਤੀ ਹੈ ਜਿਹੜਾ ਪੈ ਰਿਹਾ, ਕਿਉਂਕਿ ਝੋਨੇ ਤੁਹਾਨੂੰ ਪਤਾ ਹੀ ਆ। ਤੇ ਬਾਕੀ ਵੀਰੋ, ਮੀਂਹ ਬਈ ਬਹੁਤ ਜ਼ਿਆਦਾ ਖਰਾਬ ਆ। ਤੇ ਇੱਧਰ ਦੇਖ ਲਓ ਬਈ, ਬਾਕੀ ਹੁਣ ਅੱਧਾ ਕੰਮ ਰਹਿ ਰਿਹਾ। ਇੱਧਰ ਨੂੰ ਦੇਖ ਲਓ ਵੀ ਕਿੰਨਾ ਜ਼ਿਆਦਾ ਮੀਂਹ ਪੈ ਰਿਹਾ, ਦੇਖੋ ਪਾਣੀ ਹੋ ਗਿਆ ਜ਼ਿਆਦਾ। ਤੇ ਇੱਧਰ ਦੇਖ ਲਓ ਵੀ ਕਿੰਨੀ ਜ਼ਿਆਦਾ ਬਾਰਿਸ਼ ਆ। ਤੇ ਮੋਟੂ ਵੀ ਬਈ ਆਰਾਮ ਤੇ ਪਿਆ ਅੱਜ। ਤੇ ਸੰਜੋਗ ਹੋਰ ਆਪਣੇ ਜਾ ਰਹੇ ਆ ਵੀ ਸਕੂਲ ਮਾ, ਕਿਉਂਕਿ ਬਈ ਪੇਪਰ ਚੱਲ ਰਹੇ ਉਹਨਾਂ ਦੇ। ਤੇ ਬਾਕੀ ਬਾਰਿਸ਼ ਬਹੁਤ ਜ਼ਿਆਦਾ ਤੇਜ਼ ਆ ਰਹੀ ਆ ਵੀ, ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਵੀ ਉਹ ਦੇਖੋ ਆਪਣਾ ਬਾੜਾ, ਕਿਉਂਕਿ ਰੇਹ ਲੈਣ ਗਏ ਤੇ ਬਈ ਆਪਣਾ ਅਮਰੂਦ ਵੀ ਦੇਖੋ ਫੁੱਲ ਭਰ ਗਿਆ ਪਾਣੀ ਗੈਲ। ਤੇ ਇੱਧਰ ਦੇਖ ਲਓ ਬਈ ਕਿੰਨਾ ਜ਼ਿਆਦਾ ਪੈ ਰਿਹਾ। ਬਾਕੀ ਵੀਰੋ, ਦੇਖ ਕੇ ਆਂਦੇ ਆ ਬਾੜੇ ਮਾ ਬਹੁਤ ਜ਼ਿਆਦਾ ਮੀਂਹ ਪੈ ਰਿਹਾ, ਦੇਖ ਸਕਦੇ ਹੋ ਤੁਸੀਂ। ਤੇ ਪਾਣੀ ਪਾਣੀ ਹੋ ਗਿਆ। ਤੇ ਦੇਖ ਲਓ ਬਈ, ਆਹ ਦੇਖੋ ਬਈ ਪਾਣੀ ਓ ਪਾਣੀ, ਕਿੰਨਾ ਜ਼ਿਆਦਾ ਪਾਣੀ ਹੋ ਗਿਆ ਬਈ, ਇੰਨਾ ਜ਼ਿਆਦਾ ਦੇਖੋ ਮੀਂਹ ਪੈ ਰਿਹਾ। ਤੇ ਬਾਕੀ ਪਹਿਲਾਂ ਆਪਾਂ ਵੀ ਇੱਧਰ ਦੇਖ ਲਓ ਕਿੰਨਾ ਜ਼ਿਆਦਾ ਬਾੜੇ ਮਾ ਦੇਖਾਂ, ਕਿਉਂਕਿ ਬਈ ਆਪਣਾ ਰੇਹ ਥੋੜ੍ਹਾ ਇੱਕ ਦੋ ਥੈਲਾ ਪਿਆ ਤਾ ਇੱਧਰ। ਦੇਖ ਲਓ ਬਈ, ਇੰਨਾ ਜ਼ਿਆਦਾ ਮੀਂਹ ਪੈ ਰਿਹਾ ਅੱਜ। ਤੇ ਬਾਈ ਮੀਂਹ ਆ ਗਿਆ ਬਹੁਤ ਤੇਜ਼, ਤੇ ਆਪਾਂ ਡਾਈ ਲੈਣ ਗਏ ਤੇ ਡਾਈ ਆਪਾਂ ਲੱਦ ਦਿਆ ਤਾ ਬਸ, ਲੱਦ ਕੇ ਆਪਾਂ ਆਏ ਆ, ਇੰਨੇ ਮਾ ਮੀਂਹ ਆ ਗਿਆ ਬਈ, ਬਹੁਤ ਤੇਜ਼ ਮੀਂਹ ਪੈ ਰਿਹਾ। ਤੇ ਹਜੇ ਤੱਕ ਆਪਣਾ ਡਾਈ ਟਰੈਕਟਰ ਆਇਆ ਨਹੀਂ, ਕਿਉਂਕਿ ਕਿਸੇ ਬਾਈ ਕੇ ਬਈ ਛੇ ਸੱਤ ਥੈਲੇ ਤੇ ਉਤਾਰਨ ਲੱਗਿਆ ਉਸਕੇ ਘਰਾਂ, ਤੇ ਮੈਨੂੰ ਲੱਗਦਾ ਉੱਥੇ ਹੀ ਖੜ੍ਹ ਗਿਆ। ਤੇ ਮੀਂਹ ਬਈ ਬਹੁਤ ਜ਼ਿਆਦਾ ਤੇਜ਼ ਆ, ਇੱਧਰ ਦੇਖੋ।
ਕਿੰਨਾ ਜ਼ਿਆਦਾ ਪਾਣੀ ਚੱਲ ਗਿਆ, ਕਿਉਂਕਿ ਘੰਟਾ ਹੋ ਗਿਆ ਬਈ ਮੀਂਹ ਪੈਂਦੇ ਨੂੰ। ਤੇ ਇਸ ਟਾਈਮ ਬਈ ਬਹੁਤ ਬੁਰੇ ਹਾਲਾਤ ਹੋ ਰਹੇ ਆ, ਕਿਉਂਕਿ ਬਈ ਅੱਜ 18 ਤਰੀਕ ਆ, 9ਵਾਂ ਮਹੀਨਾ 2025। ਤੇ ਆਪਣਾ ਝੋਨਾ ਵੀ ਆਪਾਂ ਕੱਲ੍ਹ ਕੇ ਬਲੌਗ ਮਾ ਪਰਸੋਂ ਕੇ ਮੈਂ ਥੋੜ੍ਹਾ ਬਹੁਤਾ ਆਪਾਂ ਤੁਹਾਨੂੰ ਦਿਖਾਇਆ ਤਾ, 2 ਕਿੱਲੇ ਤਾਂ ਬਈ ਫੁੱਲ ਪੱਕੇ ਖੜੇ ਆ। ਇੱਧਰ ਦੇਖ ਲਓ ਕਿੰਨਾ ਜ਼ਿਆਦਾ ਮੀਂਹ ਪੈ ਰਿਹਾ। ਤੇ 2-3 ਕਿੱਲੇ ਆਪਣੇ ਪੂਰੇ ਪੱਕੇ ਖੜੇ ਆ 26 ਕੇ, ਤੇ ਉਹ ਵਢਾਣੇ ਆ ਵੀ 2-4 ਦਿਨਾਂ ਮਾ। ਪਰ ਜਿਸ ਹਿਸਾਬ ਤੇ ਬਈ ਦੇਖੋ ਮੀਂਹ ਇੰਨਾ ਜ਼ਿਆਦਾ ਲੱਗਿਆ ਪੈਣ, ਤੇ ਹਾਲਾਤ ਬਈ ਖਰਾਬ ਆ, ਕਿਉਂਕਿ ਪਹਿਲਾਂ ਪਾਣੀ ਵੀਰੋ ਹੜ੍ਹ ਜਿਹੜੇ ਆਏ ਆ, ਪਾਣੀ ਤੁਹਾਨੂੰ ਪਤਾ ਹੀ ਆ ਪੰਜਾਬ ਮਾ ਕਿੰਨਾ ਜ਼ਿਆਦਾ ਆਇਆ ਤਾ, ਤੇ ਮਸੋਂ ਸੁੱਕਿਆ ਤਾ ਬਈ, ਥੋੜ੍ਹਾ ਜਿਹਾ ਰਾਹਤ ਹੋਈ ਤੀ। ਤੇ ਇਸ ਵਕਤ ਫੇਰ ਬਈ ਰੱਬ ਨੇ ਅੱਜ ਮੀਂਹ ਪਾ ਦਿਆ। 12 ਵੱਜ ਰਹੇ ਆ ਬਈ ਦੁਪਹਿਰ ਕੇ, ਇੰਨਾ ਜ਼ਿਆਦਾ ਮੀਂਹ ਪੈ ਰਿਹਾ, ਦੇਖ ਲਓ। ਤੇ ਹਾਲਾਤ ਬਈ ਮਾੜੇ ਹੀ ਆ, ਕਿਉਂਕਿ ਕਿਤੇ ਕਿਤੇ ਬਈ ਪੂਰੇ ਮਤਲਬ ਜੀਰੀ ਪੱਕੀ ਖੜੀ ਆ, 26 ਆ ਜਿਹੜੀ ਫੁੱਲ, ਕਿਤੇ ਕਿਤੇ ਵੱਢ ਵੀ ਰਹੀ ਆ। ਤੇ ਇਸ ਵਕਤ ਬਈ ਮੀਂਹ ਮਤਲਬ ਜਿਹੜਾ ਪੈ ਰਿਹਾ ਬਹੁਤ ਜ਼ਿਆਦਾ ਗਲਤ ਆ। ਤੇ ਇੱਧਰ ਦੇਖ ਲਓ ਬਈ ਬਹੁਤ ਜ਼ਿਆਦਾ ਮੀਂਹ ਪੈ ਰਿਹਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀਰੋ ਝੋਨੇ ਫੁੱਲ ਪੱਕੇ ਖੜੇ ਆ ਇਸ ਟਾਈਮ। ਤੇ ਇੱਧਰ ਦੇਖ ਲਓ ਬਈ। ਤੇ ਬਾਕੀ ਬਈ ਆਪਣੀ ਕੋਠੀ ਆ, ਇੱਕ ਜੋ ਫਰੰਟ ਰਹਿ ਰਿਹਾ ਦੇਖੋ ਲਪਾਈ, ਤੇ ਇੱਕ ਅਗਲਾ ਫਰੰਟ ਰਹਿ ਰਿਹਾ, ਤੇ ਉੱਪਰ ਆਪਾਂ ਨੇ ਵੀਰੋ ਪਾਵੇ ਲਵਾਣੇ ਆ, ਤੇ ਉਹ ਰਹਿ ਰਹੇ ਆ ਬਈ, ਥੋੜ੍ਹਾ ਬਹੁਤਾ ਕੰਮ ਰਹਿ ਰਿਹਾ। ਪਰ ਜਿਹੜਾ ਮਿਸਤਰੀ ਦਾ ਬਈ ਪੈਸੇ ਲੈ ਕੇ ਭੱਜ ਗਿਆ, ਆਇਆ ਨਹੀਂ ਰਿਹਾ, ਕਈ ਦਿਨ ਹੋ ਗਏ। ਇਸ ਕਰਕੇ ਆਪਾਂ ਨੇ ਦੂਸਰੇ ਮਿਸਤਰੀਆਂ ਨੂੰ ਮਤਲਬ ਕੰਮ ਕਰਨ ਲਈ ਕਿਹਾ, ਤੇ ਬਾਕੀ ਚਲੋ 2-4 ਦਿਨਾਂ ਤੱਕ ਆ ਜਾਣਗੇ ਤੇ ਉਹ ਵੀ ਆਪਣਾ ਹੋ ਜਾਏਗਾ। ਤੇ ਹਜੇ ਰਹਿ ਰਿਹਾ ਥੋੜ੍ਹਾ ਬਹੁਤਾ ਕੰਮ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਹਾਲਾਤ ਵੀਰੋ ਪੰਜਾਬ ਕੇ ਜਿਹੜੇ ਚੱਲ ਰਹੇ ਆ ਇਸ ਟਾਈਮ, ਤੁਹਾਨੂੰ ਪਤਾ ਜਿਹੜੇ ਹੜ੍ਹ ਹੁੜ੍ਹ ਆ ਰਹੇ ਆ ਇੰਨੇ ਜ਼ਿਆਦਾ ਪਹਿਲਾਂ, ਤੇ ਬਹੁਤ ਨੁਕਸਾਨ ਹੋਇਆ ਬਈ ਝੋਨੇ ਝੂਨਿਆਂ ਦਾ। ਤੇ ਜਿਹੜੇ ਝੋਨੇ ਤੁਹਾਨੂੰ ਪਤਾ ਹੀ ਆ ਘੱਗਰ ਦੇ ਨੇੜੇ ਨੇੜੇ ਸੀ, ਆਪਾਂ ਨੇ ਵੀਡੀਓ ਪਾ ਕੇ ਵੀ ਦਿਖਾਈ ਸੀ ਵੀ ਬਹੁਤ ਜ਼ਿਆਦਾ ਮਤਲਬ ਖਰਾਬ ਹੋ ਗਏ, ਸੜੇ ਗਏ ਜਮੀ ਜਿਹੜੇ ਨਹਿਰ ਕੇ ਆਲਾ ਦੁਆਲਾ ਤੇ ਲਵਾ ਲਵਾ ਘੱਗਰ ਕੇ। ਤੇ ਇੱਧਰ ਆਪਣੇ ਇਲਾਕਿਆਂ ਵੈਸੇ ਠੀਕ ਤਾ ਹਜੇ, ਕਿਉਂਕਿ ਪਾਣੀ ਬਈ 1-2 ਦਿਨ ਮਾ ਉਤਰ ਗਿਆ ਤਾ ਤੇ ਘੱਗਰ ਵੀ ਘਟ ਗਿਆ ਤਾ। ਪਰ ਇਸ ਟਾਈਮ ਬਈ ਦੇਖੋ ਮੀਂਹ ਇੰਨਾ ਜ਼ਿਆਦਾ ਪੈ ਰਿਹਾ ਜਿਹੜਾ, ਤੇ ਹਾਲਾਤ ਮੈਨੂੰ ਲੱਗਦਾ ਵੀ ਬਹੁਤ ਖਰਾਬ ਇਸ ਵਕਤ ਖਰਾਬ ਹੋਣ ਲੱਗ ਰਹੇ ਆ, ਕਿਉਂਕਿ ਵੀ ਮੀਂਹ ਇੰਨਾ ਜ਼ਿਆਦਾ ਤੇਜ਼ ਆ ਗਿਆ। ਦੇਖੋ ਪਹਿਲਾਂ ਥੋੜ੍ਹਾ ਬਹੁਤਾ ਘੱਟ ਤਾ, ਪਰ ਇਸ ਟਾਈਮ ਬਈ ਪੂਰਾ ਅੱਧੇ ਘੰਟੇ ਤੋਂ ਉੱਪਰ ਹੋ ਗਿਆ, ਪੌਣਾ ਘੰਟਾ ਫੁੱਲ ਮੀਂਹ ਪੈਂਦੇ ਨੂੰ। ਦੇਖ ਲਓ ਸਾਰੇ ਸਾਹਮਣੇ ਇੰਨਾ ਜ਼ਿਆਦਾ ਮੀਂਹ ਪੈ ਰਿਹਾ ਬਈ, ਤੇ ਬੱਦਲ ਦੇਖੋ ਬਈ ਕਿਵੇਂ ਚੜ੍ਹ ਕੇ ਆ ਰਿਹਾ। ਤੇ ਦੇਖੋ ਬਈ, ਤੇ ਲਗਾਤਾਰ ਬਈ ਘੰਟਾ ਹੋਣੇ ਵਾਲਾ ਹੋ ਗਿਆ ਜਿਹੜਾ ਮੀਂਹ ਪੈਂਦੇ ਨੂੰ। ਤੇ ਇਸ ਟਾਈਮ ਬਈ ਜੀਰੀਆਂ ਵਾਸਤੇ ਬਹੁਤ ਨੁਕਸਾਨਦਾਰ ਆ ਮੀਂਹ। ਇੱਧਰ ਨੂੰ ਦੇਖ ਲਓ ਬਈ ਕਿੰਨੀ ਜ਼ਿਆਦਾ ਬਾਰਿਸ਼ ਆ।